ਨੀ ਅੰਜੂ, ਤੂੰ ਕਿਹੜੇ ਵੇਲੇ ਦੀ ਸੁੱਤੀ ਆ?
ਮੰਮੀ, ਬੰਦਾ ਠਾਂਦਾ ਹੈ ਪਰ ਹੌਲੀ ਆਵਾਜ਼ ਦੇ ਕੇ ਠਾਇਆ ਕਰੋ।
ਹੌਲੀ ਦਿੱਤੀ ਕਿ ਤੈਨੂੰ ਗੋਲੀ ਮਾਰਤੀ ਆ? ਉੱਠ, ਦੁਪਹਿਰ ਦੀ ਸੁੱਤੀ ਆ, ਦੁਪਹਿਰੇ ਸੌਂ ਰਹੀਦਾ ਵਾ?
ਬਹਿ
ਕੋਈ ਕੰਮ ਧੰਦਾ ਨਹੀਂ ਹੈਗਾ ਘਰ?
ਮੰਮੀ, ਸਵੇਰ ਦੀ ਉੱਠੀ ਛੇ ਵਜੇ ਦੀ, ਸਾਰੇ ਕੰਮ ਕਰ ਲਏ, ਸਬਜ਼ੀ ਬਣੀ ਪਈ, ਇਹ ਆਣਗੇ ਤੇ ਗਰਮ ਗਰਮ ਫੁਲਕਾ ਲਾ ਲਾਂਗੀ।
ਆ ਉਹਨਾਂ ਚਿਰ ਸੌਂ ਜਾਓ।
ਵੈਸੇ ਘੜੀ ਇੱਕ ਮੈਂ ਘੜੀ ਕੁ ਪੈ ਗਈ ਸਾਂ।
ਕੋਈ ਹੋਰ ਕੰਮ ਕਰ ਲਾ, ਕੋਈ ਕੱਪੜੇ ਪ੍ਰੈਸ ਕਰ ਲਾ, ਕੋਈ ਆਵੇ ਗੋਡੇ ਗੋਡੇ ਖਲਾਰਾ ਪਾਇਆ ਨਜ਼ਰ ਨਹੀਂ ਆਉਣ ਡਿਆ ਤੇ ਤਾਣ ਕੇ ਚੁੰਨੀ ਤੇ ਪਈ ਐ।
ਮੰਮੀ, ਬੰਦਾ ਥੱਕ ਨਹੀਂ ਜਾਂਦਾ? ਆਰਾਮ ਨਾਲ ਕਰਾਂ ਦੋ ਘੰਟੇ, ਰਾਤੀ ਫੇਰ ਲੇਟ ਹੋ ਜਾਂਦਾ।
ਜਾ ਭੈਣਾ, ਅੱਜ ਕੱਲ ਤੇ ਥਕਾਵਟਾਂ ਹੀ ਬੜੀਆਂ ਹੁੰਦੀਆਂ। ਅਸੀਂ ਤੇ ਇੰਨੇ ਇੰਨੇ ਕੰਮ ਕਰੀਦੇ ਸੀ, ਤੜਕੇ ਉੱਠ ਕੇ ਚੋਰਾ ਚੋਰਾ ਜੀਆਂ ਦਾ ਲੰਗਰ ਪਕਾਈਦਾ ਸੀ, ਫਿਰ ਬਾਹਰ ਜਾਈਦਾ ਸੀ, ਮੱਝਾਂ ਚੋਈਦੀਆਂ ਸੀ, ਕਈ ਕੰਮ ਕਰੀਦੇ ਸੀ ਘਰਾਂ ਦੇ। ਖੂਹਾਂ ਤੋਂ ਪਾਣੀ ਲਿਆਉਂਦੇ ਸੀ ਲੋਕ, ਤੇ ਅੱਜ ਕੱਲ ਤੇ ਗੈਸ ਬਾਲਣ ਨੂੰ ਮਿਲ ਗਏ, ਟੂਟੀਆਂ 'ਚ ਪਾਣੀ ਆ ਜਾਂਦਾ, ਤੇ ਤਾਂ ਵੀ ਥੱਕ ਗਏ ਆ, ਥੱਕ ਗਏ ਆ, ਤੇ ਖਸਮਾਂ ਨੂੰ ਫੋਨ ਕਰ ਦਿੰਦੀਆਂ, ਉੱਥੇ ਆ ਲੈ ਆਇਓ ਜੀ, ਸਬਜ਼ੀ ਨਹੀਂ ਬਣਾਈ, ਨਿਊਟਰੀ ਲੈ ਆਇਓ, ਕੁਲਚੇ ਵੀ ਲੈ ਆਇਓ, ਤੇ ਅਜੇ ਵੀ ਥੱਕੀਆਂ। ਤੁਸੀਂ ਤਾਂ ਥੱਕੀਆਂ ਹੀ ਰਹਿੰਦੀਆਂ ਜੇ।
ਮੰਮੀ, ਤੁਹਾਡੇ ਟਾਈਮ ਨਾ ਟੱਬਰ ਵੀ ਨਾਲੋਂ ਨਾਲ ਰਹਿੰਦੇ ਸੀ, ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਕੇ ਰਹਿ ਲੈਂਦੀਆਂ ਸੀ, ਐਡਾ ਵੱਡਾ ਟੱਬਰ ਹੁੰਦਾ ਸੀ, ਰਲ ਮਿਲ ਕੇ ਜਨਾਨੀਆਂ ਸਾਰੇ ਕੰਮ ਕਰ ਲੈਂਦੀਆਂ ਸੀ। ਇੱਥੇ ਮੈਂ ਇਕੱਲੀ ਕੰਮ ਕਰਨ ਵਾਲੀ, ਤੇ ਕੰਮ ਤਾਂ ਓਨੇ ਹੀ ਹੈ ਨਾ ਘਰ ਦੇ, ਤੇ ਮੁਸ਼ਕਲ ਤੇ ਆਂਦੀ ਹੈ ਨਾ।
ਅੱਛਾ, ਵੱਡੇ ਟੱਬਰ 'ਚ ਤੇ ਛੋਟੇ ਟੱਬਰ 'ਚ ਫਰਕ ਨਹੀਂ ਹੁੰਦਾ?
ਮੰਮੀ ਜੀ, ਭਾਵੇਂ ਜਿੰਨੇ ਮਰਜ਼ੀ ਹੋਣ ਘਰ 'ਚ, ਕੰਮ ਤਾਂ ਓਨਾ ਹੀ ਹੁੰਦਾ ਨਾ, ਇਹ ਤਾਂ ਨਹੀਂ ਗੱਲ ਹੈਗੀ। ਹੁਣ ਤੁਹਾਡੇ ਵਰਗੇ ਸ਼ਰੀਰਾਂ ਵਰਗੀ ਜਾਨ ਥੋੜੀ ਸਾਡੇ ਅੰਦਰ, ਤੁਹਾਡੀਆਂ ਤਾਂ ਖੁਰਾਕਾਂ ਹੀ ਵਧੀਆ ਸੀ, ਅੱਜ ਕੱਲ੍ਹ ਤਾਂ ਖੁਰਾਕਾਂ ਵੀ ਨਹੀਂ ਕੱਖ ਹੈਗੀਆਂ।
ਤੇ ਲੰਮੇ ਘੱਟ ਪਿਆ ਕਰੋ ਨਾ, ਹੱਡਾਂ ਨਾਲ ਕੰਮ ਕਰਿਆ ਕਰੋ ਤੇ ਆਪੇ ਹੱਡ ਚੱਲਣ। ਲੰਮੇ ਪੈ ਜਾਈਏ ਤੇ ਉਹੀ ਹੱਡ ਸੌਂ ਜਾਂਦੇ ਆ, ਤੇ ਕੰਮ ਸਵਾਹ ਕਰਨੇ ਤੁਸੀਂ।
ਚੰਗਾ ਜੀ, ਜਾਨੀ ਆ, ਤੁਹਾਨੂੰ ਲਾ ਦਵਾਂ ਪਹਿਲਾਂ ਫੁਲਕਾ?
ਜਾ ਲਾ। ਥਕੇਵਾਂ ਹੀ ਹੋਇਆ ਰਹਿੰਦਾ ਇਹਨਾਂ ਨੂੰ ਤੇ, ਨਾ ਕੰਮ ਨਾ ਕਾਰ, ਵਿਹਲੀਆਂ ਮੰਜਿਆਂ ਤੇ ਪੱਸਰੀਆਂ ਰਹਿੰਦੀਆਂ, ਭਾਵੇਂ ਖਲਾਰਾ ਤੇ ਲੇਟ ਜਾਂਦੀਆਂ ਮਹਾਰਾਣੀਆਂ। ਇਹ ਕਰਨ ਦੀ
ਇਹਨਾਂ ਦੇ ਕੱਪੜੇ ਤਹਿ ਲਾ ਕੇ ਰੱਖਣ ਲੱਗੀ ਹਾਂ।
ਤੇ ਮੇਰੀ ਗੱਲ ਸੁਣ, ਆ ਜਿਹੜੀ ਸਬਜ਼ੀ 'ਚ ਮਿਰਚਾਂ ਫੂਕੀਆਂ ਈ, ਖਾਣ ਨੂੰ ਧਰੀ ਸਾਡੇ ਕਿ ਸੁੱਟਣ ਨੂੰ?
ਮੰਮੀ, ਇੰਨੀ ਸਬਜ਼ੀ ਤੇ ਮਿਰਚ ਪਾਈ ਨਹੀਂ ਮੈਂ, ਮੈਂ ਤਾਂ ਦੋ ਹਰੀਆਂ ਪਾਈਆਂ ਤੇ ਮਾੜੀ ਜਿਹੀ ਉੱਤੇ ਕਾਲੀ ਮਿਰਚ ਧੂੜੀ, ਲਾਲ ਤਾਂ ਮੈਂ ਪਾਈ ਨਹੀਂ।
ਤੇ ਤੂੰ ਮੰਨਦੀ ਥੋੜੀ ਹੁੰਨੀ ਆ, ਤੂੰ ਏਦਾਂ ਕਰਦੀ ਰਹਿਨੀ। ਆਪ ਤੇ ਤੁਸੀਂ ਮਿਰਚਾਂ ਲੱਗਣਗੀਆਂ ਤੇ ਬਾਜ਼ਾਰੋਂ ਬਰਗਰ ਲੈ ਆਇਓ ਜੀ, ਆਹ ਲੈ ਆਇਓ, ਤੇ ਚੱਲ ਆਪਣੇ ਢਿੱਡ ਭਰੇ ਤੇ ਕੰਮ ਨਿਬੜਿਆ, ਸਾਡਾ ਕੀ ਹੈ?
ਦੱਸੋ,
ਉਹ ਜਿਹਾ ਮੇਰਾ ਮੁੰਡਾ ਵਾ ਪਾਗਲ, ਜਿੱਦਾਂ ਤੂੰ ਕਹਿੰਦੀ ਓਦਾਂ ਕਰੀ ਜਾਂਦਾ।
ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਮੰਮੀ।
ਆਹ, ਤੇ ਆਹ ਵੇਲਾ ਗੱਲ ਕਿਉਂ ਨਹੀਂ, ਵੱਟੋ ਵੱਟ ਕੱਪੜੇ ਤੈਅ ਲਾਏ ਤੈਨੂੰ ਫੜਾ ਤੇ, ਕਦੀ ਪਿਓ ਦੇ ਕੱਪੜੇ ਵੇਖੇ ਈ?
ਵੇਖੇ, ਮੈਂ ਤਾਂ ਕਦੀ ਰੁਮਾਲ ਨਹੀਂ ਦਿੱਤਾ ਉਹਨੂੰ ਪ੍ਰੈਸ ਕਰਨ ਤੋਂ ਬਗੈਰ, ਤੇ ਤੂੰ ਉਹਨੂੰ ਤਹਿਵਾਂ ਲਾ ਕੇ ਕੱਪੜੇ ਫੜਾਨੀ, ਪਾ ਕੇ ਤੇ ਤੁਰ ਪੈਂਦਾ।
ਮੰਮੀ, ਏਦਾਂ ਦੀ ਕੋਈ ਗੱਲ ਨਹੀਂ ਗੀ। ਮੈਂ ਉਹਨਾਂ ਨੂੰ ਜਿਹੜੀ ਜੀਨ ਸ਼ਰਟ ਜਾਂ ਕੋਈ ਦੂਸਰੀਆਂ ਕਾਟਨ ਦੀਆਂ ਟੀ-ਸ਼ਰਟਾਂ ਦੇਣੀ, ਪ੍ਰੈਸ ਕਰਕੇ ਦੇਣੀ, ਵੇਖਿਆ ਕਰੋ।
ਤੇ ਜੇ ਇਹ ਪ੍ਰੈਸ ਕਰ ਲੈਣੀ ਤੇ ਥੱਕ ਚੱਲੀ।
ਮੰਮੀ, ਉਹ ਗੱਲ ਨਹੀਂ, ਇਹਨਾਂ ਕੱਪੜਿਆਂ ਨੂੰ ਪ੍ਰੈਸ ਕਰਨ ਦੀ ਲੋੜ ਪੈਂਦੀ ਨਹੀਂ। ਇਹ ਏਦਾਂ ਹੀ ਬਸ ਭਾਵੇਂ ਤਹਿ ਲਾ ਕੇ ਰੱਖ ਲਓ, ਠੀਕ ਰਹਿੰਦੇ ਹੈਗੇ ਨੇ।
ਆਹੋ, ਤੂੰ ਬਥੇਰੀ ਚਾਤਰ ਏ, ਤੂੰ ਕਿਹੜਾ ਪੈਰਾਂ ਤੇ ਪਾਣੀ ਪੈਣ ਦੇਣਾ।
ਪਤਾ ਨਹੀਂ ਮੰਮੀ, ਤੁਸੀਂ ਏਦਾਂ ਕਿਉਂ ਸੋਚਦੇ ਹੋ ਮੇਰੇ ਬਾਰੇ? ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਗੀ।
ਚੱਲ।
ਨਾਲ ਮੇਰੀ ਗੱਲ ਸੁਣੋ ਮੰਮੀ, ਮੈਨੂੰ ਨਾ ਥੋੜੇ ਜਿਹੇ ਪੈਸੇ ਦੇ ਦਿਓ।
ਸੁਣਾ। ਉਹ ਗੱਲ ਨੀ।
ਮੈਂ ਨਾ ਗਰਮੀਆਂ ਦੇ ਸੂਟ ਸਵਾਏ ਸੀ ਚਾਰ ਕੁ, ਤੇ ਉਹਨਾਂ ਦੀ ਸਵਾਈ ਦੇਣੀ ਆ, ਤੇ ਇਹ ਕਹਿੰਦੇ ਸੀ ਮੰਮੀ ਕੋ ਪੈਸੇ ਲੈ ਲਈ, ਤੇ ਮੈਨੂੰ ਥੋੜੇ ਪੈਸੇ ਦੇ ਦਿਓ।
ਮੇਰੇ ਕੋ ਨਹੀਂ ਹੈਗੇ, ਆਏਗਾ ਤੇ ਲੱਲੀ ਉਹਦੇ ਕੋਲੋਂ।
ਮੰਮੀ, ਇਹ ਜੋ ਵੀ ਕਮਾ ਕੇ ਲਿਆਂਦੇ ਨੇ, ਤੁਹਾਨੂੰ ਹੀ ਤਾਂ ਸਾਰਾ ਹੱਥ 'ਚ ਦੇ ਦਿੰਦੇ ਨੇ। ਮੈਂ ਤੁਹਾਡੇ ਕੋਲ ਨਹੀਂ ਮੰਗਾਂਗੀ ਤੇ ਕਿਹਦੇ ਕੋਲ ਮੰਗਾਂਗੀ, ਦੱਸੋ?
ਤੇ ਮੇਰੀ ਗੱਲ ਸੁਣ, ਤੂੰ ਲੈ ਲਿਆ ਕਰ, ਤੂੰ ਚਲਾ ਲਾ ਘਰ। ਮੈਂ ਖਾ ਜੰਨੀ ਆ ਕਿ ਬੈਂਕ 'ਚ ਜਮਾ ਆਪਣੀ ਧੀ ਨੂੰ ਦੇ ਆਉਣੀ ਆ? ਇਹ ਦੱਸ ਮੈਨੂੰ।
ਮੰਮੀ,
ਖਾਂਦੇ ਨਹੀਂ ਜੇ?
ਤੁਸੀਂ ਏਦਾਂ ਗਲਤ ਕਿਉਂ ਸੋਚਦੇ ਹੋ? ਮੈਂ ਇਹੋ ਜਿਹਾ ਤਾਂ ਕੁਝ ਕਿਹਾ ਹੀ ਨਹੀਂ। ਮੈਂ ਤਾਂ ਸਿਰਫ ਇਹਨਾਂ ਦੀ ਕਈ ਗੱਲ ਤੁਹਾਡੇ ਅੱਗੇ ਰੱਖੀ ਆ। ਉਹਨਾਂ ਨੇ ਮੈਨੂੰ ਕਿਹਾ ਵੈ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੰਮੀ ਕੋਲ ਮੰਗ ਲਿਆ ਕਰ। ਮੈਂ ਤਾਂ ਤੁਹਾਡੇ ਕੋਲ ਸਵਾਈ ਮੰਗੀ ਸੂਟਾਂ ਦੀ, ਸੱਤ ਸੌ ਰੁਪਇਆ ਸਵਾਈ ਬਣੀ ਹੈ ਬਸ। ਹੋਰ ਤਾਂ ਮੈਂ ਤੁਹਾਨੂੰ ਕੁਝ ਕਿਹਾ ਹੀ ਨਹੀਂਗਾ। ਜਾਂ ਤਾਂ ਇਹਨਾਂ ਨੂੰ ਸਮਝਾ ਦਿਓ ਕਿ ਕਦੀ ਕਦੀ ਮਹੀਨੇ 'ਚ ਮੈਨੂੰ ਵੀ ਥੋੜਾ ਬਹੁਤਾ ਖਰਚਾ ਦੇ ਦਿਆ ਕਰਨ, ਮੈਂ ਆਪੇ ਜੋੜ ਲਿਆ ਕਰਾਂਗੀ ਤੇ ਆਪੇ ਉਹ 'ਚੋਂ ਖਰਚ ਲਿਆ ਕਰਾਂਗੀ।
ਸਮਝਾ ਦਾਂਗੇ। ਖਰਚਾ ਕੀ, ਸਾਰੇ ਤੈਨੂੰ ਦੇ ਦਿਆ ਕਰੇ, ਤੂੰ ਹੀ ਸਾਰੇ ਖਰਚੇ ਸਾਂਭ। ਮੈਂ ਕੀ ਲੈਣਾ ਵਿੱਚੋਂ? ਕੋਲਿਆਂ ਦੀ ਦਲਾਲੀ ਚੋਂ ਮੂੰਹ ਕਾਲਾ। ਜੇ ਦੇ ਦੋ ਤੇ ਚੰਗੇ, ਨਾ ਦੋ ਤੇ ਮੰਮੀ ਮਤਲਬ ਪੈਸੇ ਲੈ ਲੈ ਤੇ ਸਾਨੂੰ ਦਿੰਦੀ ਨਹੀਂ।
ਮੰਮੀ,
ਮੈਂ ਨੀ ਲੈਂਦੀ ਤੁਹਾਡੇ ਕੋਲ ਪੈਸੇ।
ਮੈਂ ਤਾਂ ਸੱਚੀ ਤੁਹਾਡੇ ਨਾਲ ਗੱਲ ਕਰਕੇ ਹਾਰ ਜਾਂਦੀ ਆ। ਤੁਸੀਂ ਤਾਂ ਆਪਣੇ ਮੁੰਡੇ ਨਾਲ ਹੀ ਗੱਲ ਕਰ ਸਕਦੇ ਹੋ ਸਹੀ ਤਰ੍ਹਾਂ, ਮੇਰੇ ਨਾਲ ਤਾਂ ਤੁਸੀਂ ਕਰਦੇ ਹੀ ਨਹੀਂ ਨਾ।
ਮੈਂ ਤਾਂ ਤੇਰੇ ਕੋ ਹਾਰੀ ਆ, ਤੂੰ ਕੀ ਹਾਰਦੀ ਆ? ਜਾ, ਤੁਰੀ ਜਾ। ਪੈਸੇ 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 ਦੇ ਦੋ, ਆਹ ਲੈ ਆਓ, ਉਹ ਲੈ ਆਓ, ਇਹਨਾਂ ਦਾ ਤਾਂ ਕੰਮ ਹੀ ਇਹੋ।
ਮਾਤਾ, ਤੂੰ ਇੱਥੇ ਬੈਠੀ ਆ, ਖਾ ਲੈ ਰੋਟੀ ਪਾਣੀ।
ਆਹੋ ਪੁੱਤ, ਖਾ ਲਿਆ। ਮੈਂ ਤੈਨੂੰ ਡਿੱਕਣ ਡਈ ਸਾਂ। ਉਹ ਮੈਨੂੰ ਰੋਟੀ ਰੂਟੀ ਖਵਾ ਕੇ ਤੇ ਜਰਾ ਕੁ ਲੰਮੇ ਪਈ ਆ, ਤੇ ਮੈਂ ਕਿਹਾ ਚੱਲ ਪੈ ਲਵੇ, ਤੇ ਮੈਂ ਤੂੰ ਆ ਜਾਏ ਤੇ ਚੱਲ ਮੈਂ ਤੈਨੂੰ ਰੋਟੀ ਦੇ ਦਾਂ। ਸਾਰੀ ਦਿਹਾੜੀ ਮੈਂ ਲੱਗੀ ਰਹਿੰਦੀ ਐ।
ਚੱਲ ਮਾਤਾ, ਆ ਤੇ ਤੂੰ ਵਧੀਆ ਗੱਲ ਕਹੀ ਓਦਾਂ। ਇੱਕ ਚੀਜ਼ ਸੋਚਣ ਵਾਲੀ ਆ, ਅੱਜ ਤੱਕ ਉਹਨੇ ਮੈਨੂੰ ਤੇਰਾ ਇੰਨਾ ਜਿੰਨਾ ਲਾਮਾ ਨਹੀਂ ਦਿੱਤਾ ਵੀ ਜਾਂ ਮੰਮੀ ਐ ਕਰਦੇ, ਮੰਮੀ ਐ ਕਰਦੇ।
ਨਹੀਂ ਪੁੱਤ, ਮੈਂ ਨਹੀਂ ਉਹਨੂੰ ਕੁਛ ਕਹਿੰਦੀ, ਨਾ ਉਹ ਮੈਨੂੰ ਕਹਿੰਦੀ ਏ।
ਨਹੀਂ ਤਾਂ ਸਹੀ।
ਮੈਨੂੰ ਰੋਟੀ ਪਾਣੀ ਪਕਾ ਕੇ ਦਿੰਦੀ ਆ, ਕੱਪੜਾ ਲੀੜਾ ਧੋ ਕੇ ਦਿੰਦੀ, ਤੇ ਮੇਰਾ ਦਿਮਾਗ ਫਿਰਿਆ ਦੱਸ ਵੀ ਮੈਂ ਉਹਨੂੰ ਕੁਛ ਕਹੂੰਗੀ।
ਚਲੋ ਉਹ ਤੁਹਾਡਾ ਵਧੀਆ ਆ, ਤੁਹਾਡੀ ਇੱਕ ਦੂਜੇ ਨਾਲ ਨਿਭੀ ਜਾਂਦੀ ਆ। ਨਹੀਂ ਤਾਂ ਅੱਜ ਕੱਲ ਵੇਖੀ ਤਾਂ ਹੀ ਆ ਲੋਕਾਂ ਦੇ ਘਰਾਂ 'ਚ ਸੱਸਾਂ ਤੇ ਨੂੰਹਾਂ ਨੂੰ ਜੀਣ ਨਹੀਂ ਦਿੰਦੀਆਂ, ਕਦੀ ਆਹ ਕਰ ਲਾ, ਕਦੀ ਏਦਾਂ ਕਰਦੇ, ਤੂੰ ਆਹ ਨਹੀਂ ਕੀਤਾ, ਤੂੰ ਲੰਮੇ ਪਈ, ਤੂੰ ਫਲਾਣਾ ਢੀਂਗ ਆ। ਨਹੀਂ ਤੇ ਅੱਜ ਕੱਲ੍ਹ ਆਹ ਚੀਜ਼ਾਂ ਚੱਲਦੀਆਂ।
ਨਹੀਂ ਨਹੀਂ ਪੁੱਤ, ਮੈਂ ਨਹੀਂ ਏਦਾਂ ਕਰਦੀ, ਤੂੰ ਨਾ ਫਿਕਰ ਕਰਿਆ ਕਰ। ਨਾ ਤੂੰ ਤੂੰ ਤੇ ਘਰ ਨਹੀਂ ਹੁੰਦਾ ਤੇ ਮੈਂ ਨਾ ਉਹਦੀ ਟੈਨਸ਼ਨ ਲਵਾਂ ਤੇ ਕੌਣ ਲਵੇ?
ਚੱਲ ਮਾਤਾ ਵਧੀਆ, ਇਹ ਗੱਲ ਤੁਹਾਡੀ ਦੋਵਾਂ ਦੀ ਸਿਫਤ ਹੈ।
ਤੇ ਤੂੰ ਬਹਿ ਤੇ ਮੈਂ ਤੈਨੂੰ ਫੁਲਕਾ ਪਾ ਕੇ ਲਿਆ ਦਿੰਨੀ।
ਕੋਈ ਨਹੀਂ, ਲੈ ਆਓ ਤੁਸੀਂ।
ਉੱਠ ਪਏ ਜੇ ਮਹਾਰਾਣੀ ਜੀ?
ਮੰਮੀ, ਉੱਠੀ ਕਦੋਂ? ਮੈਂ ਤਾਂ ਦਸ ਮਿੰਟ ਵੀ ਨਹੀਂ ਲੇਟੀ।
ਕਿਉਂ?
ਵੈਸੇ ਲੱਕ ਚ ਪੀੜ ਹੁੰਦਾ, ਲੇਟੀ ਆ ਤੇ ਮੈਨੂੰ ਧਿਆਨ ਚ ਆ ਗਿਆ ਕਿ ਉੱਪਰ ਹਨੇਰੀ ਨਾ ਫੇਰ ਚੱਲ ਪਏ। ਮੈਂ ਤਾਂ ਕੱਪੜੇ ਲਾਹਣ ਚੱਲ ਗਈ। ਕੱਪੜੇ ਲਾਹਣ ਗਈ ਤੇ ਨਾਲ ਦੇ ਆਂਟੀ ਹੁਣੀ ਖਲੋਤੇ ਸੀ, ਭਾਬੀ ਹੁਣੀ, ਉਹ ਗੱਲਾਂ ਕਰਨ ਲੱਗ ਪਏ ਕਿ ਕਮੇਟੀ ਵਾਲੀ ਦੇ ਘਰ ਕਲੇਸ਼ ਬੜਾ ਪੈ ਗਿਆ, ਉਹਦੇ ਘਰ ਕਮੇਟੀ ਨਾ ਪਾਣਾ। ਮੈਂ ਮੁੜ ਕੇ ਵੇਖਣ ਲੱਗੀ ਕਿ ਚਬੇਰਾ ਸਾਰਾ ਚਬਾਰਾ ਸਾਡਾ ਗੰਦਾ ਹੋਇਆ ਹੈ ਸੀ ਬਹੁਤ ਜ਼ਿਆਦਾ। ਮੈਂ ਕਿਹਾ ਸ਼ਾਮੀ ਮੰਜੀ ਡਾਹਣੀ, ਫੇਰ ਮੰਮੀ ਬੋਲਣਗੇ। ਪਰਸੋਂ ਹਨੇਰੀ ਆਈ, ਦੁਨੀਆ ਭਰ ਦਾ ਗੰਦ ਸੀ, ਮੈਂ ਕੋਠਾ ਧੋਣ ਲੱਗ ਪਈ।
ਅੱਛਾ, ਤੇ ਮੇਰੀ ਸੁਣ ਗੱਲ, ਕੋਠਾ ਧੋਣਾ ਜ਼ਰੂਰੀ ਸੀ ਕਿ ਮੁੰਡੇ ਤੈਨੂੰ ਨਹੀਂ ਪਤਾ ਥੱਲੇ ਮੇਰਾ ਬੰਦਾ ਆਇਆ, ਕੋ ਰੋਟੀ ਪਾਣੀ ਦੇਣਾ ਵਾ। ਉਹਨੂੰ ਰੋਟੀ ਪਾਣੀ ਮੈਂ ਦੇਵਾਂ, ਤੂੰ ਕੋਠੇ ਧੋਂਦੀ ਰਿਹਾ ਕਰ।
ਮ- ਮੰਮੀ ਇਹ ਆਏ ਸੀ ਤੇ ਮੈਨੂੰ ਆਵਾਜ਼ ਦੇ ਦਿੰਦੇ, ਮੈਨੂੰ ਲੱਗਿਆ ਇਹ ਆਏ ਹੀ ਨਹੀਂ।
ਤੂੰ ਤੇ ਲੋਕਾਂ ਨਾਲ ਗੱਲਾਂ ਟੱਕਰੀ ਤੇ ਮੈਂ ਤੈਨੂੰ ਆਵਾਜ਼ਾਂ ਕਿੱਥੋਂ ਦੇਵਾਂ?
ਲੈ ਮੰਮੀ, ਇਹ 'ਚ ਕਿਹੜੀ ਗੱਲ, ਕੰਮ ਹੀ ਕਰਦੀ ਪਈ ਸਾਂ ਮੈਂ, ਕਿਹੜੀ ਵਿਹਲੀ ਹੈਗੀ ਸਾਂ।
ਕੰਮ ਕਰਨ ਦੀ ਬੰਨੇ ਤੇ ਖਲੋ ਕੇ ਤੇ ਗੱਲਾਂ ਮਾਰਨ ਦੀ ਕੱਪੜੇ ਫੜ ਕੇ।
ਮੰਮੀ, ਹਰ ਗੱਲੇ ਬੋਲਦੇ ਰਹਿੰਦੇ ਹੋ। ਜੇ ਆਪਣੇ ਪੁੱਤ ਨੂੰ ਦੋ ਰੋਟੀਆਂ ਪਾ ਕੇ ਤੁਸੀਂ ਦੇਤੀਆਂ ਤੇ ਕੀ ਤੁਸੀਂ ਬਣਾਈ ਥੋੜੀ ਆ? ਬਣਾਈ ਤੇ ਮੈਂ ਹੀ ਆ ਨਾ।
ਤੇ ਤੇਰਾ ਫਰਜ਼ ਨਹੀਂ ਬਣਾ ਕੇ ਪਾ ਕੇ ਵੀ ਦੇਣੀ ਉਹਨੂੰ ਵੀ ਆਇਆ ਵਾ, ਕੋਈ ਪਾਣੀ ਧਾਣੀ ਪੁੱਛਣਾ, ਤੇ ਉਹਦੀ ਮਾਂ ਹੀ ਉੱਥੇ ਦਵੇ ਪਾਣੀ ਰੋਟੀ ਦਵੇ, ਤੂੰ ਗੱਲਾਂ ਮਾਰ ਲੋਕਾਂ ਨੂੰ।
ਮੈਨੂੰ ਇੱਕ ਗੱਲ ਦਾ ਜਵਾਬ ਮੰਮੀ ਅੱਜ ਦੇ ਦਿਓ, ਜਦੋਂ ਤੁਹਾਡਾ ਮੁੰਡਾ ਘਰ ਹੋਵੇ ਤੁਸੀਂ ਮੇਰੇ ਨਾਲ ਇੰਨਾ ਨਰਮੀ ਨਾਲ ਗੱਲ ਕਰਦੇ ਹੋ, ਕਿਤੇ ਮੈਂ ਕਹਿੰਦੀ ਪਤਾ ਹੀ ਨਹੀਂ ਲੱਗਣ ਦਿੰਦੇ ਕਿ ਤੁਸੀਂ ਮੇਰੀ ਮਾਂ ਹੋ, ਸਹੇਲੀ ਹੋ ਕਿ ਮੇਰੀ ਸੱਸ ਹੋ। ਤੇ ਜਦੋਂ ਉਹ ਘਰੋਂ ਚਲ ਜੇ ਆ ਤਾਂ ਵੱਢ ਖਾਣ ਨੂੰ ਮੈਨੂੰ ਕਿਉਂ ਪੈਂਦੇ ਹੋ? ਕਿਹੜੀ ਗੱਲ ਮੈਨੂੰ ਏਦਾਂ ਬੋਲਦੇ ਹੋ? ਵੱਢ ਖਾਣ ਨੂੰ ਤੁਸੀਂ ਮੈਨੂੰ ਪੈ ਜਾਂਦੇ ਹੋ। ਕਿਉਂ ਨਹੀਂ ਪਿਆਰ ਨਾਲ ਗੱਲ ਕਰਦੇ ਜਦੋਂ ਇਹ ਵੀ ਨਹੀਂ ਘਰ ਹੁੰਦੇ?
ਕਿਹੜੀ ਬਕਵਾਸ ਕਰਦੀ ਤੂੰ ਹੈ?
ਮੰਮੀ। ਵਾਹ ਮੰਮੀ ਵਾਹ, ਕਿਆ ਰੂਪ ਹੈ ਤੁਹਾਡਾ।
ਨਹੀਂ, ਰਹਿਣ ਦੋ, ਕੁਛ ਨਾ ਕਹੋ ਮੰਮੀ ਨੂੰ।
ਤੂੰ ਦੋ ਮਿੰਟ ਚੁੱਪ ਕਰ ਜਾ। ਅਜੇ ਮੈਂ ਦਿਨੇ ਤੁਹਾਨੂੰ ਆਹ ਗੱਲ ਕਹਿ ਕੇ ਗਿਆ ਜਦੋਂ ਰੋਟੀ ਖਾਣ ਆਇਆ ਕਿ ਮੈਂ ਲੋਕਾਂ ਦੇ ਘਰਾਂ 'ਚ ਵੇਖਣਾ ਆ, ਉਹਨਾਂ ਦੀਆਂ ਸੱਸਾਂ ਨੋਹਾਂ ਨੂੰ ਜੀਣ ਨਹੀਂ ਦਿੰਦੀਆਂ। ਮੈਨੂੰ ਤਾਂ ਲੱਗਦਾ ਮੇਰੇ ਘਰੇ ਵੀ ਆ ਕੋਈ ਚੱਲਣ ਦਿਆ।
ਮੈਂ ਤਾਂ ਕੁਛ ਕਿਹਾ ਸੇਵਕ ਇਹਨੂੰ? ਮੈਂ ਤਾਂ ਕੁਛ ਨਹੀਂ ਕਿਹਾ।
ਹੂੰ ਉਹ ਤੁਸੀਂ ਕੁਝ ਨਹੀਂ ਕਿਹਾ, ਤੁਸੀਂ ਤੇ ਚਪੇੜਾ ਮਾਰ ਮਾਰ ਉਹਦਾ ਮੂੰਹ ਚੰਡਣ ਲੱਗੇ ਹੋ। ਕੀ ਪਤਾ ਮੇਰੀ ਪਿੱਠ ਪਿੱਛੇ ਕਿੰਨੀ ਕੁ ਵਾਰ ਇਹ ਕੰਮ ਕੀਤਾ ਤੁਸੀਂ। ਉਹ ਮੈਂ ਤੇ ਸ਼ੁਕਰ ਮਨਾਉਣਾ ਬਾਬੇ ਦਾ ਕਿ ਦੁਕਾਨ ਤੇ ਗਾਹਕ ਕੋਈ ਨਹੀਂ ਤੇ ਮੈਂ ਦੁਕਾਨ ਬੰਦ ਕਰਕੇ ਘਰ ਨੂੰ ਆ ਗਿਆ ਵੀ ਚੱਲ ਕਿਤੇ ਗੁਰਦੁਆਰਾ ਸਾਹਿਬ ਜਾਂਦੇ, ਮੱਥਾ ਟੇਕ ਕੇ ਆਉਂਦੇ ਆ। ਪਰ ਆਉਂਦਿਆਂ ਨੂੰ ਤੁਸੀਂ ਹੋਰ ਹੀ ਸ਼ੁਗਲ ਮੇਲੇ ਲਾਏ ਆ। ਉਹ ਜੇ ਤੁਸੀਂ ਹੁਣ ਆ ਕੁਝ ਕਰਨ ਦੇ ਜੇ, ਕੀ ਪਤਾ ਦੋ ਸਾਲ ਤੱਕ ਕੀ ਕੁਝ ਕਰਦੇ ਰਹੇ ਇਹਦੇ ਨਾਲ ਤੁਸੀਂ।
ਮੈਂ ਤਾਂ ਪੁੱਤ ਇਹਦੇ ਨਾਲ ਬਹੁਤ ਮਾੜਾ ਸਲੂਕ ਕਰਦੀ।
ਮਾਤਾ, ਮੈਂ ਤੇ ਭੁਲੇਖੇ 'ਚ ਹੀ ਆ।
ਤਾਂ ਮੈਨੂੰ ਮਾਫ ਕਰ ਦੇ ਪੁੱਤ।
ਨਾ ਮਾਤਾ, ਨਾ।
ਨਹੀਂ, ਮਾਫ ਕਰ।
ਨਹੀਂ ਮੰਮੀ, ਤੁਸੀਂ ਮਾਫੀ ਨਾ ਮੰਗੋ, ਕੋਈ ਗੱਲ ਨਹੀਂ, ਰਹਿਣ ਦੋ, ਇਹ ਮਾਂ ਹੈ ਮੇਰੀ।
ਤੂੰ ਤੂੰ ਦੋ ਮਿੰਟ ਚੁੱਪ ਕਰ ਜਾ। ਮਾਤਾ, ਮਾਫੀ ਮੂਫੀ ਕੋਈ ਨਹੀਂ। ਮੈਂ ਆਪਣੇ ਭਾਂਡੇ ਨੀਂਡੇ ਸਭ ਚੁੱਕ ਕੇ ਮੈਂ ਚੱਲਿਆ ਕਿਤੇ ਕਿਰਾਏ ਤੇ, ਮੈਂ ਇੱਥੇ ਨਹੀਂ ਰਹਿਣਾ।
ਨਾ ਪੁੱਤ, ਏਦਾਂ ਨਾ ਕਰ ਮੇਰਾ ਪੁੱਤ। ਮੈਂ ਕਿਹਦੇ ਮੂੰਹ ਵੱਲ ਵੇਖੂੰਗੀ ਪੁੱਤ?
ਰਹਿਣ ਦੇ ਮਾਤਾ।
ਨਾ, ਏਦਾਂ ਨਾ ਕਰ, ਮੈਨੂੰ ਮਾਫ ਕਰ ਦੇ ਪੁੱਤ।
ਮਾਤਾ, ਮੈਂ ਨਾ ਤੁਹਾਡਾ ਦੋਗਲਾਪਨ ਵੇਖਿਆ ਸੱਸਾਂ ਦਾ, ਜਿਨ੍ਹਾਂ ਦਾ ਕਰਕੇ ਨਾ ਨੋਹਾਂ ਮਰਨ ਤੇ ਮਜਬੂਰ ਹੋ ਜਾਂਦੀਆਂ।
ਉਹ ਕਿਉਂ ਵੀ ਤੁਸੀਂ ਉਹਨਾਂ ਨੇ ਇਦਾਂ ਦਾ ਵਤੀਰਾ ਕਰਦੇ ਜੇ। ਜੇ ਉਹ ਪੰਜ ਮਿੰਟ ਲੰਮੇ ਪੈ ਗਈ ਆ ਨਾ, ਤੁਸੀਂ ਆਵਾਜ਼ਾਂ ਵਜਾ ਦੇਣਾ, ਉਹ ਸਾਰੀ ਦਿਹਾੜੀ ਲੰਮੇ ਪਈ ਰਹਿੰਦੀ। ਜੇ ਉਹਨੇ ਮਾੜਾ ਜਿਹਾ ਫੋਨ ਫੜ ਲਿਆ, ਤੁਸੀਂ ਕਹਿ ਦੇਣਾ ਫੋਨ ਹੀ ਚਲਾਉਂਦੀ ਰਹਿੰਦੀ ਹੈ। ਇਹ ਮੈਂ ਲੋਕਾਂ ਦੇ ਘਰਾਂ 'ਚ ਵੇਖਣਾ, ਪਰ ਹਾਂ ਮੈਨੂੰ ਲੱਗਦਾ ਇਹ ਹੁਣ ਸਾਡੇ ਘਰ 'ਚ ਵੀ ਇਹੋ ਕੁਝ ਹੀ ਚੱਲਦਾ ਹੈ।
ਨਹੀਂ ਪੁੱਤ।
ਛੱਡ ਦੋ ਗੁੱਸਾ, ਕੋਈ ਨਹੀਂ, ਮਾਂ ਹੈ ਸਾਡੀ, ਕੋਈ ਗੱਲ ਨਹੀਂ। ਜੇ ਪਿਆਰ ਕਰਦੀ ਹੈ ਤੇ ਗੁੱਸਾ ਕਰਨ ਦਾ ਵੀ ਉਹਦਾ ਹੱਕ ਹੈਗਾ ਵੈ।
ਮਾਂ ਨੂੰ ਨਾ ਭਾਵੇਂ ਮਾਂ ਹੀ ਆ, ਤੁਹਾਨੂੰ ਨਾ ਪਤਾ ਦੱਸਾਂ ਕਿੱਦਾਂ ਲੱਗਣਾ ਜਦੋਂ ਅਸੀਂ ਦੋਵੇਂ ਜਾਣੇ ਘਰ ਛੱਡ ਕੇ ਚੱਲ ਗਏ।
ਨਾ ਪੁੱਤ, ਨਾ ਪੁੱਤ, ਇਹ ਕੰਮ ਨਾ ਕਰੀ, ਨਾ ਮੇਰਾ ਪੁੱਤ।
ਛੱਡ ਦੋ।
ਨਾ ਪੁੱਤ।
ਇਹ ਕੋਈ ਸਾਡੇ ਘਰ 'ਚ ਤੇ ਨਹੀਂ, ਇਹ ਬਹੁਤ ਇਹੋ ਜਿਹੇ ਘਰ-ਬਾਰ ਨੇ, ਤਕਰੀਬਨ ਪੂਰੇ ਸ਼ਹਿਰ 'ਚ, ਪੂਰੀ ਦੁਨੀਆ 'ਚ ਹੀ ਹੈਗੇ ਨੇ, ਜਿੱਥੇ ਦੋਗਲੀਆਂ ਸੱਸਾਂ ਦਾ ਰੂਪ ਹੈਗਾ ਵਾ ਕਿ ਸੱਸ ਅ, ਮੁੰਡੇ ਦੇ ਰਿਸ਼ਤੇਦਾਰਾਂ ਦੇ ਪਰਿਵਾਰ ਦੇ ਸਾਹਮਣੇ ਬੜਾ ਹੀ ਪਿਆਰ ਬੜਾ ਬੜਾ ਹੀ ਅੱਛਾ ਇੱਕ ਮਾਂ ਦੀ ਤਰ੍ਹਾਂ ਸਲੂਕ ਕਰਨਗੇ ਇੱਜ਼ਤ ਮਾਨ ਨਾਲ, ਤੇ ਜਰਾ ਹੀ ਨਾ ਜਦੋਂ ਪਰਿਵਾਰ ਥੋੜਾ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਬਾਕੀ ਗਏ ਹੋਣਗੇ, ਘਰ 'ਚ ਨੂੰਹ ਇਕੱਲੀ ਹੋਏਗੀ ਤੇ ਉਹਦੀ ਕੁੱਤੇ ਖਾਣੀ ਕਰ ਦੇਣਗੀਆਂ, ਤੇ ਜਾਂ ਸਿਰਫ ਉਹਦੇ ਆਪਣਾ ਕੁੜੀ ਦੇ ਆ ਜਾਣ ਸਹੁਰੇ ਜਾਂ ਕੁੜੀ ਆ ਜੇ, ਇਹ ਐਦਾਂ ਕਰਦੀ ਹੈ, ਇਹ ਮੇਰੇ ਕੋ ਕੰਮ ਲੈਂਦੀ ਹੈ, ਇਹ ਕਾਹੇ ਜੋਗੀ ਨਹੀਂ, ਇਹ ਸੁੱਤੀ ਰਹਿੰਦੀ ਹੈ, ਮਰੀ ਰਹਿੰਦੀ ਹੈ, ਮਾਂ ਨੂੰ ਫੋਨ ਕਰਦੀ ਰਹਿੰਦੀ ਹੈ।
ਬੜੇ ਥਾਵਾਂ ਤੇ।
ਇਹ ਦੋ ਚਿਹਰਿਆਂ ਵਾਲੀ ਸੱਸ, ਦੋਗਲੀ ਸੱਸ ਬਹੁਤ ਹੈਗੀਆਂ ਘਰਾਂ 'ਚ। ਤੇ ਜੇ ਤੁਹਾਡੀਆਂ ਧੀਆਂ ਨਾਲ ਵੀ ਇਹੀ ਕੁਛ ਹੋਵੇ ਤੇ ਫੇਰ ਤੁਹਾਨੂੰ ਅਕਲ ਆਵੇ। ਮਾਂ ਬਣ ਕੇ ਪਿਆਰ ਕਰੋ ਤੇ ਨੂੰਹ ਨੂੰ ਧੀ ਬਣਾਓ, ਵੇਖੋ ਘਰ ਕਿਵੇਂ ਜਗਮਗਾਉਂਦਾ। ਕਾਹਤੋਂ ਕਰਦੀਆਂ ਜੇ ਇੰਨਾ ਮਾੜਾ ਸਲੂਕ? ਨਾ ਕਰਿਆ ਕਰੋ। ਸੋ ਇਸ ਸਟੋਰੀ 'ਚ ਮੈਸੇਜ ਇਹੋ ਜਿਹਾ ਹੈਗਾ ਸੀ ਕਿ ਦੋਗਲੇ ਰੂਪ ਦੀ ਸੱਸ, ਜੋ ਕਿ ਦੀਦੀ ਉਹਨਾਂ ਨੇ ਕਿਰਦਾਰ ਕੀਤਾ ਪੂਰੀ ਤਰ੍ਹਾਂ, ਮਾਫੀ ਮੰਗ ਕੇ ਵੀ ਉਹਨਾਂ ਨੇ ਇਹ ਅਹਿਸਾਸ ਦਿਲਾਤਾ ਕਿ ਨਹੀਂ, ਮੈਂ ਆਪਣਾ ਘਰ ਖਰਾਬ ਕਰ ਲਾਂਗੀ ਆਪਣੇ ਬੱਚੇ ਦਾ, ਆਪਣੇ ਮੇਰਾ ਅੱਖਾਂ ਤੋਂ ਦੂਰ ਮੇਰੀ ਔਲਾਦ ਚਲ ਜਾਏਗੀ ਤੇ ਮੈਂ ਕਿਹਦੇ ਸਿਰ ਤੇ ਜੀਵਾਂਗੀ। ਸੋ ਉਹਦੇ ਅੰਦਰ ਇੱਕ ਮਮਤਾ ਵੀ ਜਾਗੀ, ਅਹਿਸਾਸ ਵੀ ਹੋਇਆ। ਸੋ ਇਹ ਚੀਜ਼ ਨੂੰ ਤੁਸੀਂ ਸਮਝ ਸਕਦੇ ਹੋ। ਸਟੋਰੀ ਸਮਝ ਆਵੇ ਤੇ ਪਲੀਜ਼ ਉਹਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਔਰ ਛੋਟੀ ਜੀ ਬੈਲ ਲੱਗੀ ਹੈ, ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਕਰਨਾ।
ਹਾਂ।
ਔਰ ਦੂਸਰੀ ਗੱਲ, ਸਾਡੇ ਸ਼ੰਮੀ ਮੈਡਮ ਜੀ ਬਿਲਕੁਲ ਠੀਕ ਹੈਗੇ ਨੇ। ਸੋ ਅਸੀਂ ਤੁਹਾਨੂੰ ਦਿਖਾ ਦਈਏ, ਇਹ ਐ ਖਲੋਤੇ ਹੋਏ ਨੇ। ਸ਼ੰਮੀ ਮੈਡਮ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਆਹ ਵੇਖ ਲਓ ਜੀ, ਉਹਨਾਂ ਨੇ ਮੈਨੂੰ ਕੈਮਰਾ ਫੜਾਇਆ ਵਾ ਤੇ ਵੇਖੋ ਮੇਰੀ ਹਾਲਤ ਕੀ ਬਣਾਈ ਆ ਹੈ। ਤੇ ਮੈਨੂੰ ਫਿਰ ਇਦਾਂ ਹੀ ਕਹਿੰਦੇ, ਦਵਾ ਦਵਾ ਸੀਨ ਦੋ ਵਿੱਚ, ਤੇ ਫਿਰ ਮੈਂ ਸੀਨ ਦੇ ਦਿੰਦੀ।